ਜੇ ਮਾਤਾ ਇਸ ਤਰ੍ਹਾਂ ਬੈਠੀ ਰਹੂਗੀ ਤੇ ਪੁੱਤ ਨੂੰ ਕੀ ਗੱਲ ਹੈਗੀ ਆ? ਨਾ ਉਹਨੇ ਖਾਣੀ ਪਈਆਂ ਰਹਿਣਗੀਆਂ ਰੋਟੀਆਂ। ਦਿਓ ਸ਼ਾਨਪੁਰੇ ਵਾਲਿਆਂ ਨੂੰ ਫਿਰ।
ਜੋ ਮਰਜ਼ੀ ਕਰੋ ਮੇਰੇ ਕੀਤਾ ਹੋਣਾ ਵਾ। ਤੁਹਾਡਾ ਕੀਤਾ ਸਭ ਕੁਝ ਹੋਣ ਡਿਆ।
ਲੱਗਦਾ ਰਾਣਾ ਆਉਂਦੇ ਹਨਾ ਆਵਾਜ਼ ਆਉਂਦੀ ਨਾ ਗੇਟ ਦੀ।
ਹੂੰ।
ਸਤਿ ਸ਼੍ਰੀ ਅਕਾਲ ਮੰਮੀ।
ਤੁਸੀਂ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਈ ਕੀ ਹਾਲ ਹੈ?
ਹੋਰ ਰਾਣੇ ਕੀ ਹਾਲ ਠੀਕ ਹੈ?
ਆ ਜਾਓ ਇੱਧਰ।
ਆ ਜਾਓ ਇੱਧਰ ਹੀ ਆ ਜਾਓ।
ਕੀ ਹੋਇਆ ਮੰਮੀ ਠੀਕ ਠਾਕ ਹੈ ਸਭ?
ਵਧੀਆ।
ਇੱਥੇ ਆ ਜਾਓ ਇੱਥੇ ਆ ਜਾਓ ਇੱਥੇ ਆਓ।
ਕੋਈ ਗੱਲ ਨੀ ਕੋਈ ਗੱਲ ਨੀ ਬੈਠ ਭਾਬੀ ਕੋਈ ਨਹੀਂ ਬਹਿ ਜਾਓ।
ਆਓ ਬੈਠੋ ਬੈਠੋ ਗੱਲ ਕਰੋ।
ਆ ਜਾਓ ਯਾਰ ਇੱਥੇ ਆ ਜਾਓ ਇੱਥੇ ਆ ਜਾਓ ਇੱਥੇ ਆ ਜਾਓ।
ਬਹਿ ਜਾਓ ਇੱਥੇ ਆਓ।
ਕੀ ਹੋ ਗਿਆ ਠੀਕ ਠਾਕ ਸਭ?
ਹਾਂ ਸਭ ਠੀਕ ਠਾਕ ਆ ਵਧੀਆ।
ਮੰਮੀ ਨੇ ਬੁਲਾਇਆ ਹੀ ਤੁਹਾਨੂੰ। ਮੰਮੀ ਦੀ ਸੁਣੋ ਕੀ ਕਹਿੰਦੇ ਆ। ਦੱਸੋ ਮੰਮੀ ਬੁਲਾਇਆ ਜੇ ਕਾਹਦੇ ਵਾਸਤੇ?
ਮੈਂ ਬੁਲਾਇਆ ਪੁੱਤ ਵੀ ਮੈਂ ਰੋਟੀ ਵੱਖਰੀ ਪਕਾ ਕੇ ਖਾਣੀ ਮੈਂ ਨਾ ਤੇਰੇ ਨਾਲ ਖਾਣੀ ਨਾ ਮੈਂ ਉਹਦੇ ਨਾਲ ਖਾਣੀ। ਤੇ ਮੈਨੂੰ ਬਈ ਉਹ ਤੁਸੀਂ ਕਮਰਾ ਵਿਹਲਾ ਕਰ ਦਿਓ ਮਕਾਨ ਮੈਂ ਉੱਥੇ ਚੱਲ ਜਾਵਾਂ ਚਾਬੀ ਮੈਨੂੰ ਉਹਦੀ ਦੇ ਦਿਓ ਤੇ ਤੁਸੀਂ ਇੱਥੇ ਆ ਜਾਓ ਵਾਪਸ ਫੇਰ ਨਹੀਂ ਤੇ ਮੈਂ ਬਾਹਰ ਕਿਤੇ ਲੈ ਲਓ।
ਕਿਹੜਾ ਮਕਾਨ ਮੰਮੀ ਜੀ?
ਜਿੱਥੇ ਤੁਸੀਂ ਗਏ ਜੇ ਉਦੋਂ ਮੈਂ ਚਾਬੀ ਇਸੇ ਕਰਕੇ ਨਹੀਂ ਦਿੱਤੀ ਵੀ ਪਤਾ ਨਹੀਂ ਮੈਨੂੰ ਕਿਹੜੇ ਵੇਲੇ ਲੋੜ ਪੈਣੀ ਹੈ ਕਿਹੜੇ ਵੇਲੇ ਕਿੰਨੇ ਕੀ ਗੱਲ ਕਹਿ ਦੇਣੀ ਹੈ ਤੇ ਮੈਨੂੰ ਆਪਣੇ ਘਰ ਜਾਣ ਦੀ ਲੋੜ ਪੈਣੀ ਹੈ। ਇਹ ਤੇ ਮੈਂ ਤੁਹਾਨੂੰ ਦਿੱਤਾ ਸੀ ਤੇ ਮੈਂ ਉਧਰ ਇਸੇ ਕਰਕੇ ਚਾਬੀ ਨਹੀਂ ਫੜਾਉਂਦੀ। ਉਦੋਂ ਇਹਨੇ ਕਿਹਾ ਸੀ ਚਾਬੀ ਦੇ ਦੇ ਮਾਤਾ ਤੇ ਮੈਂ ਦਿੱਤੀ ਸੀ। ਆ ਹੁਣ ਮੈਂ ਤੁਹਾਨੂੰ ਮੰਗਦੀ ਨਾ ਜੇ ਨਾ ਚਾਬੀ ਦਿੱਤੀ ਹੁੰਦੀ ਮੈਂ ਆਪਣੇ ਭਾਂਡੇ ਚੁੱਕਦੀ ਜਾ ਕੇ ਉੱਥੇ ਚੁੱਪ ਕਰਕੇ ਪਕਾ ਕੇ ਖਾਂਦੀ ਤੇ ਆਰਾਮ ਨਾਲ ਸੌਂਦੀ।
ਮੰਮੀ ਜੀ ਤੁਸੀਂ ਸਾਰੇ ਆਪਣਾ ਹੀ ਸੋਚਦੇ ਜੇ ਨਾ। ਉੱਥੇ ਸਾਨੂੰ ਕੀ ਦੇਤਾ? ਇੱਕ ਮਕਾਨ ਆ ਰਸੋਈ ਵੀ ਹਜੇ ਕੰਪਲੀਟ ਨਹੀਂ ਹੈਗੀ। ਸਾਨੂੰ ਪਤਾ ਅਸੀਂ ਉਹ ਮਕਾਨ 'ਚ ਆਪਣਾ ਗੁਜ਼ਾਰਾ ਕਿੱਦਾਂ ਕਰਨ ਡਏ ਆ। ਅਸੀਂ ਤੇ ਅਜੇ ਪਰਸੋਂ ਹੀ ਸੋਚਣ ਡਏ ਸੀ ਦੋਵੇਂ ਜੀ ਕਿ ਆਪਣਾ ਕੋਈ ਬੰਦੋਬਸਤ ਕਰੀਏ ਤੇ ਆਪਣਾ ਮਕਾਨ ਨਵਾਂ ਬਣਾਈਏ। ਇਹਦੇ 'ਚ ਸਾਡਾ ਗੁਜ਼ਾਰਾ ਨਹੀਂ ਆ।
ਚੰਗਾ ਨਾ ਤੁਹਾਡਾ ਚੱਲਦਾ ਵੀ ਨਹੀਂ ਉਹਦੇ 'ਚ ਪਿਆ ਰਸੋਈ ਵੀ ਹੈ ਨੀ ਗੀ ਮੈਂ ਤਾਂ ਸਾਰ ਲੈਣਾ ਉਹਦੇ 'ਚ। ਤਾਂ ਮੈਂ ਨਹੀਂ ਮੈਂ ਆ ਜਾਨੀ ਆ ਤੇ ਤੁਸੀਂ ਆਪਣਾ ਬਾਹਰ ਕਿਤੇ ਵੇਖ ਲਓ ਆ ਨਹੀਂ ਤੇ ਆਪਣੇ ਭਰਾ ਕੋਈ ਆ ਜਾਓ ਵਾਪਸ।
ਤੇ ਜਦੋਂ ਮੰਮੀ ਫਿਰ ਮੈਂ ਚੱਲਿਆ ਬਾਹਰ ਕਿਰਾਏ ਤੇ ਉਹਦੇ ਕੋਲ ਫੜ ਲਈ ਚਾਬੀ ਸਾਡੇ ਕੋਲ ਵੀ ਨਾ ਜਾਓ ਬਾਹਰ।
ਤੇ ਉਦੋਂ ਮੈਂ ਤੈਨੂੰ ਚਾਬੀ ਦੇਤੀ ਬਾਅਦ ਚੋਂ ਮੇਰੇ ਨਾਲ ਕੁਛ ਕਰਨਾ ਮੈਨੂੰ ਥੋੜੀ ਪਤਾ ਸੀ ਤੂੰ ਆਹ ਕੁਛ ਕਰਨਾ।
ਤੇ ਮੈਂ ਕੀਤਾ ਕੁਛ ਤੁਹਾਡੇ ਨਾਲ?
ਮੈਂ ਆਪਣੀ ਰੋਟੀ ਵੱਖਰੀ ਪਕਾਉਣੀ ਤੇ ਵੱਖਰੀ ਖਾਣੀ ਹੈ ਤੇ ਮੈਨੂੰ ਮਕਾਨ ਵਿਹਲਾ ਕਰ ਦਿਓ ਬਸ।
ਮੰਮੀ, ਇੱਕ ਮਿੰਟ ਜਿੱਦਣ ਅਸੀਂ ਗਏ ਸੀ ਉਦੋਂ ਤੇ ਤੁਸੀਂ ਬੜੇ ਰੋਬ ਨਾਲ ਕਹਿੰਦੇ ਸੀ ਕਿ ਮੈਂ ਇਸ ਨਹੁੰ ਪੁੱਤ ਦੇ ਨਾਲ ਰਹਿਣਾ ਵਾ। ਨਾਲੇ ਤੁਹਾਨੂੰ ਮੈਂ ਹਜੇ ਉਦਣ ਵੇਖਿਆ ਵਾ ਝੋਲਾ ਭਰ ਕੇ ਤੁਸੀਂ ਸੌਦੇ ਦਾ ਲਿਆਏ ਜੇ ਪੈਨਸ਼ਨ ਸਾਰੀ ਤੁਸੀਂ ਇਹਨਾਂ ਦੇ ਹੱਥ ਰੱਖਣ ਡਏ ਜੇ ਅਜੇ ਵੀ ਤੁਹਾਨੂੰ ਇਹ ਰੋਟੀ ਨਹੀਂ ਦੇਣ ਡਏ।
ਸ਼ੰਮੀ ਇਹੋ ਹੀ ਗੱਲ ਹੋਈ ਆ। ਗੱਲ ਇਹਨਾਂ ਨੇ ਇਹੋ ਹੀ ਸਾਡੇ ਨਾਲ ਕੀਤੀ ਆ। ਕਹਿੰਦੇ ਸ਼ੰਮੀ ਨੂੰ ਇਤਰਾਜ਼ ਆ ਵੀ ਆਪਾਂ ਉਹ ਇੱਧਰ ਸੌਦਾ ਪਾ ਕੇ ਦਿੰਦੀ ਆ। ਤੇ ਮੈਂ ਕਿਹਾ ਜੇ ਉਹਨੂੰ ਇਤਰਾਜ਼ ਆ ਮਹੀਨਾ ਤੁਸੀਂ ਉੱਧਰ ਖਾ ਲਓ ਤੇ ਉਹਨਾਂ ਨੂੰ ਸੌਦਾ ਪਾ ਦਿਓ ਮਹੀਨਾ ਤੁਸੀਂ ਇੱਧਰ ਖਾ ਲਓ ਤੇ ਸਾਨੂੰ ਸੌਦਾ ਪਾ ਦਿਓ। ਇਹ 'ਚ ਮੈਂ ਕਿਹੜੀ ਗੱਲ ਮਾੜੀ ਕਰ ਦਿੱਤੀ ਆ?
ਬਸ ਬਸ ਇਸੇ ਗੱਲ ਦੀ ਜਿੱਦ ਫੜੀ ਆ ਵੀ ਮੈਂ ਰੋਟੀ ਆਪਣੀ ਪੱਕਰੀ ਵੱਖਰੀ ਪਕਾਉਣੀ ਆ ਮੈਂ ਤੁਹਾਡੇ ਨਾਲ ਨਹੀਂ ਖਾਣੀ। ਦੱਸੋ ਇਹ 'ਚ ਹੈਗੀ ਉਹੋ ਜੀ ਗੱਲ? ਮੈਂ ਰਾਣੇ ਤੈਨੂੰ ਤਾਂ ਫੋਨ ਕਰਕੇ ਸੱਦਿਆ ਜਿੱਦ ਫੜੀ ਸਵੇਰ ਦੀ।
ਨਾ।
ਸਟੋਰ ਖਾਲੀ ਕਰਨ ਦੇ ਆ ਵੀ ਮੈਂ ਉਧਰ ਰਸੋਈ ਬਣਾਉਣੀ ਆ।
ਇਹ ਨਾ ਸਾਡੀ ਨਾ
ਮੇਰੀ ਗੱਲ ਸੁਣੋ ਸੀਮਾ ਦੀਦੀ ਜੇ ਉਹਨਾਂ ਨੇ ਰੋਟੀ ਇੱਥੇ ਰਸੋਈ 'ਚ ਵੱਖਰੀ ਬਣਾਈ ਨਾ ਤੇ ਨੱਕ ਤੁਹਾਡਾ ਬਾਹਰ ਨਹੀਂ ਰਹਿਣਾ। ਅਗਲਿਆਂ ਨੇ ਕਹਿਣਾ ਪੈਨਸ਼ਨ ਵੀ ਫੜ ਲੈਂਦੇ ਆ, ਸੌਦਾ ਪੱਤਾ ਵੀ ਲੈ ਲੈਂਦੇ ਆ, ਸਭ ਕੁਝ ਮਾਤਾ ਦੇਣ ਡਈ ਆ ਤੇ ਰੋਟੀ ਫੇਰ ਅਲੱਗ ਪਕਾ ਕੇ ਤੇ ਖਾਣ ਡਈ ਆ।
ਉਹ ਭੈਣ ਇੰਨੀ ਗੱਲ ਦੀ ਤੇ ਸਾਨੂੰ ਸਮਝ ਹੈਗੀ ਆ, ਤਾਂ ਹੀ ਤੇ ਤੁਹਾਨੂੰ ਸੱਦਿਆ ਵਾ। ਮੈਂ ਇਹੋ ਹੀ ਤਾਂ ਕਹਿਣੀ ਆ ਵੀ ਤੁਹਾਨੂੰ ਵੱਖਰੀ ਨਹੀਂ ਪਕਾਉਣ ਦੇਣੀ, ਸਾਡੀ ਕਿਉਂ ਗਲੀ 'ਚ ਕੱਢ ਕਰਾਉਣ ਲੱਗੇ ਜੇ?
ਮੈਂ
ਨਾ ਜੇ ਮੈਂ ਉਧਰ ਜਾਊਂਗੀ ਤੇ ਆਪਣਾ ਸੌਦਾ ਪਾਉਂਗੀ ਤੇ ਉੱਥੋਂ ਰੋਟੀ ਖਾਊਂਗੀ, ਇੱਥੇ ਰਹੂੰਗੀ ਤੇ ਆਪਣਾ ਸੌਦਾ ਪਾਉਂਗੀ ਤੇ ਰੋਟੀ ਖਾਊਂਗੀ। ਕਿਉਂ ਨਾ ਮੈਂ ਆਪਣੀ ਆਪੇ ਹੀ ਪਕਾ ਲਾਂ ਤੇ ਖਾ ਲਾਂ, ਮੈਂ ਪੱਕੀ ਖਾਣੀ ਖਾਲੀ ਸਾਰਾ ਕੁਝ ਤੇ ਮੈਂ ਪਾ ਕੇ ਦੇਵਾਂ।
ਰਾ ਰਾਣੇ ਵੇਖ, ਮੈਂ ਕਿਹਾ ਇਹੋ ਗੱਲ ਕਹੀ ਆ, ਮੈਂ ਕਿਹਾ ਪੈਨਸ਼ਨ ਵੇਖੋ ਜਿੰਨੀ ਤੁਸੀਂ ਵਰਤਣੀ ਵਰਤ ਲਓ, ਬਾਕੀ ਸੌਦਾ ਪਾਤਾ ਫਿਰ ਕੀ ਹੋਇਆ, ਪੁੱਤਾਂ ਨੂੰ ਦੇਣੀ ਨਾ ਪੈਨਸ਼ਨ ਤੇ ਤੁਸੀਂ
ਹੁਣ ਨਹੀਂ ਆਈ ਉਹਨਾਂ ਦੀ ਤਨਖਾਹ ਐਰਕੀ ਮਹੀਨੇ ਤੇ ਜੇ ਪਾ ਹੀ ਦਿੱਤਾ, ਉਹ ਵੀ ਤੂੰ ਵੇਖ ਲਿਆ ਤੇ ਹਲੇ ਕਹਿ ਦਿੱਤਾ, ਉਹ ਹੀ ਸਾਨੂੰ ਸੁਣਾਈ ਜਾਂਦੇ ਆ।
ਦੀਦੀ ਮੇਰੀ ਗੱਲ ਸੁਣੋ, ਮੈਂ ਨਹੀਂ ਕਿਸੇ ਨੂੰ ਕੁਝ ਕਿਹਾ, ਠੀਕ ਆ? ਜੋ ਮਰਜ਼ੀ ਕਰੋ, ਸਾਨੂੰ ਤਾਂ ਤੁਸੀਂ ਇੱਕ ਕੁੱਲੀ 'ਚ ਕੱਢਤਾ ਵਾ ਤੇ ਅਸੀਂ ਆਪਣਾ ਗੁਜ਼ਾਰਾ ਕਰਨ ਡਏ ਆ ਜਿੱਦਾਂ ਵੀ ਸਾਡਾ ਹੋਣ ਡਿਆ ਵਾ। ਅਸੀਂ ਤੁਹਾਨੂੰ ਨਹੀਂ ਆਣ ਕੇ ਕੰਪਲੇਂਟ ਕੀਤੀ ਵੀ ਸਾਡੇ ਹੱਥ ਤੇ ਕੁਝ ਨਾ ਕੁਝ ਰੱਖੋ, ਉਲਟਾ ਤੁਹਾਨੂੰ ਦਈਦਾ ਹੀ ਆ ਕੁਝ ਨਾ ਕੁਝ।
ਨਾ ਮੇਰੀ ਕੰਪਲੇਨ ਆ ਨਾ ਵੀ ਮੈਂ ਰੋਟੀ ਤੁਹਾਡੇ ਦੋਵਾਂ ਚੋਂ ਕਿਸੇ ਨਾਲ ਨਹੀਂ ਖਾਣੀ, ਕੱਲੀ ਪਕਾ ਖਾਣੀ ਤੇ ਮੇਰਾ ਉਹ ਕਮਰਾ ਵਿਹਲਾ ਕਰ ਦਿਓ, ਮਕਾਨ ਵਿਹਲਾ ਕਰ ਦਿਓ, ਟੁੱਟਾ ਭੱਜਾ ਜੋ ਵੀ ਆ ਉਹ ਮੇਰਾ। ਤੁਸੀਂ ਆਪਣਾ ਇੱਥੇ ਹੀ ਆ ਜਾਓ ਜਿੱਥੇ ਹੈਗੇ ਸੀ, ਨਹੀਂ ਤੇ ਬਾਹਰ ਲੈ ਲਓ।
ਲੈ ਮੰਮੀ ਫਿਰ ਕਿਹੋ ਜਿਹੀ ਗੱਲ ਕਰਨ ਦੇ ਜੇ?
ਇਹਦਾ ਮਤਲਬ ਧੋਖਾ ਤੇ ਰਣਜੀਤ ਫੇਰ ਸਾਡੇ ਨਾਲ ਹੋ ਗਿਆ। ਉਹਨਾਂ ਦੀ ਤਾਂ ਸੱਤੇ ਹੀ ਘਿਓ 'ਚ ਆ, ਮਕਾਨ ਵੀ ਉਹਨਾਂ ਨੂੰ ਸਾਰਾ ਮਿਲ ਜੂਗਾ।
ਨਹੀਂ ਸਾਡੀਆਂ ਕਾਹਦੀਆਂ ਘਿਓ ਚ ਮੈਂ ਤੇ ਮਾਤਾ ਨੂੰ ਇਹ ਕਿਹਾ ਵੀ ਤੂੰ ਇੱਥੇ ਰਹੀ, ਚੱਲ ਆਪਾਂ ਹੀ ਕਿਰਾਏ ਤੇ ਚੱਲ ਜੰਨੇ, ਤੂੰ ਵੀ ਉਹਨਾਂ ਨੂੰ ਵੀ ਰਹਿਣ ਦੋ ਮਕਾਨ 'ਚ ਤੇ ਤੁਸੀਂ ਵੀ ਰਹੋ ਮਕਾਨ 'ਚ। ਮੈਂ ਤੇ ਇਹ ਕਹਿਣੀ, ਮੈਂ ਤੇ ਇਹ ਵੀ ਨਹੀਂ ਕਹਿੰਦੀ ਵੀ ਤੈਨੂੰ ਕੱਢ ਦੇਣ ਉਸ ਘਰ 'ਚੋਂ। ਪੁੱਛ ਲੈ ਮਾਂ ਤੇਰੀ ਸਾਹਮਣੇ ਬੈਠੀ ਸੱਸ।
ਮੈਂ ਕਿਉਂ ਕੱਢਾਂ ਤੁਹਾਨੂੰ? ਤੁਸੀਂ ਇੱਥੋਂ ਦੇ ਪਹਿਲੋਂ ਤੇ ਰਹਿਣ ਦੇ ਆ, ਉਹ ਵੀ ਆ ਕੇ ਰਹਿ ਜਾਣੇ ਇੱਥੇ।
ਨਹੀਂ ਮੰਮੀ।
ਉਹ ਪਿਆ ਸੀ ਨਾ ਵੱਖਰਾ ਵੀ ਮੈਂ ਆਪਣੇ ਵਾਸਤੇ ਰੱਖਿਆ ਸੀ, ਤਾਂ ਮੈਂ ਹੁਣ ਕਿਹਾ ਵੀ ਤੁਸੀਂ ਵਿਹਲਾ ਕਰ ਦਿਓ, ਮੈਂ ਆਪਣਾ ਉੱਥੇ ਚੱਲ ਜਾਣੀ ਆ ਤੁਸੀਂ ਦੋਵੇਂ ਭਰਾ ਇਕੱਠੇ ਰਹੋ ਘਿਓ ਖਿਚੜੀ ਰਹੋ।
ਪਰ ਨਹੀਂ ਆਪਾਂ ਜਾਵਾਂਗੇ ਹੁਣ ਬਾਹਰ ਕਿਰਾਏ ਤੇ।
ਮੰਮੀ ਇਹੋ ਗੱਲ ਕਹਿੰਦੇ ਆ ਕਿ ਰਾਣੀ ਨੂੰ ਚਾਬੀ ਤੂੰ ਲੈ ਕੇ ਦਿੱਤੀ ਆ ਤੇ ਤੂੰ ਹੀ ਮੈਨੂੰ ਲੈ ਕੇ ਦੇ। ਦੱਸ ਰਾਣੀ, ਮੈਂ ਤੇਰੇ ਕੋਲ ਚਾਬੀ ਕਿਵੇਂ ਮੰਗ ਲਾਂ?
ਨਹੀਂ, ਰਾਣਾ ਇੰਨਾ ਚਿਰ ਮਿਹਨਤ ਕਰਦਾ ਰਿਹਾ ਇਸ ਘਰ 'ਚ, ਉਹ ਟੁੱਟੇ ਮਕਾਨ ਦੀ ਚਾਬੀ ਜੋਗਾ ਵੀ ਨਹੀਂ ਆ। ਉਹਨੂੰ ਓਦਾਂ ਹੀ ਤੁਸੀਂ ਘਰੋਂ ਕੱਢ ਦੋ ਫਿਰ ਤੇ ਚਾਬੀਆਂ ਸਾਰੀਆਂ ਚੀਜ਼ਾਂ ਦੀਆਂ ਆਪ ਰੱਖ ਲਓ। ਤੁਹਾਨੂੰ ਸ਼ਰਮ ਚਾਹੀਦੀ ਥੋੜੀ ਬਹੁਤੀ।
ਆ ਤਾਂ ਕੱਢ ਹੀ ਦਿੱਤਾ ਔਰ ਘਰ ਕੀ ਆ, ਰਹਿ ਕੀ ਗਿਆ ਫਿਰ ਪਿੱਛੇ ਹੁਣ?
ਉਹ ਭਾਬੀ ਗਰਮ ਨਾ ਹੋ।
ਇਹ ਇੱਕ ਅੰਤਰਾ ਤੁਸੀਂ ਕਮਰਾ ਤੇ ਝੁੰਗੇ ਚ ਅੰਤਰੀ ਮਾੜੀ ਮੋਟੀ ਸਾਨੂੰ ਰਸੋਈ ਦਿੱਤੀ ਆ, ਕੱਢ ਕੇ ਤੁਹਾਂ ਘਰੋਂ ਉਹ ਮਾਰਿਆ ਵਾ ਤੇ ਉਹ ਵੀ ਤੁਸੀਂ ਆਖਣ ਡੇ ਤੇ ਚਾਬੀ ਵਾਪਸ ਦੇ ਦੇ।
ਨਹੀਂ ਸ਼ੰਮੀ ਤੂੰ ਜੇਠ ਨੂੰ ਕਿਉਂ ਕਹਿਣੀ ਸ਼ਰਮ ਚਾਹੀਦੀ?
ਸੀਮਾ ਦੀਦੀ।
ਤੂੰ ਸੱਸ ਨੂੰ ਕਹਿ ਵੀ ਤੁਹਾਨੂੰ ਚਾਹੀਦਾ ਥੋੜਾ ਬਹੁਤਾ।
ਦੀਦੀ।
ਉਹਨਾਂ ਨੇ ਥੋੜੀ ਤੇ ਰਹਿਣ ਦੇ ਵੀ ਚਾਬੀ ਦੇ ਦੇ ਉਹਨਾਂ ਨੇ ਤੇ ਲੈ ਕੇ ਦਿੱਤੀ ਤੈਨੂੰ।
ਆ ਤੁਸੀਂ ਤੁਸੀਂ ਦੋਵੇਂ ਜਾਣੇ ਨਾ ਏਡੇ ਛਿਪਲੇ ਨਾ ਬਣੋ, ਇਹ ਸਾਰੀ ਕਾਸਤਾ ਦੀ ਤੁਹਾਡੀ ਆ। ਹੌਲੀ ਹੌਲੀ ਤੁਹਾਂ ਮਾਤਾ ਦੀ ਲਈ ਆ ਪੈਨਸ਼ਨ, ਉਹਦੇ ਤੇ ਹੱਕ ਜਮਾਇਆ, ਮਾਤਾ ਰੱਖੀ ਆ ਇੱਥੇ।
ਉਹ ਵੇਖਿਆ?
ਤੇ ਰਣਜੀਤ ਹੁਣ ਆਹ ਮਕਾਨ ਵਿਹਲਾ ਕਰਾਉਣ ਦਾ ਸਾਰਾ ਟਕਵੰਜ ਬਣਾਇਆ ਜੇ ਤੁਹਾਡੇ ਵੱਡੇ ਭਰਾ ਨੇ ਤੇ ਭਰਜਾਈ ਨੇ।
ਆ ਲਓ ਮੰਮੀ ਸੁਣ ਲਓ, ਆਪਾਂ ਤੁਹਾਨੂੰ ਕਿਹਾ ਸੀ ਕਿ ਉਹਨਾਂ ਦਾ ਮਕਾਨ ਖਾਲੀ ਕਰਾਓ, ਆ ਗਿਆ ਨਾ ਸਾਰੀ ਗੱਲ ਸਾਡੇ ਸਿਰ ਉੱਤੇ। ਹੁਣ ਦੋ ਜਵਾਬ ਉਹਨਾਂ ਦੇ।
ਭਾਜੀ ਮੇਰੀ ਗੱਲ ਸੁਣੋ, ਗੱਲ ਤਾਂ ਸਾਰੀ ਪੈਨਸ਼ਨ ਦੀ ਹੈ ਨਾ। ਮੇਰੀ ਗੱਲ ਸੁਣੋ, ਜੇ ਮਾਤਾ ਨੂੰ ਪੈਨਸ਼ਨ ਨਾ ਆਊਗੀ ਤੇ ਘਰ ਦਾ ਗੁਜ਼ਾਰਾ ਨਾ ਚੱਲੂਗਾ। ਤੂੰ ਰਹਿਣ ਦੋ ਉਹਨਾਂ ਦੀ ਪੈਨਸ਼ਨ ਛੱਡੋ ਨਾ ਮੈਂ ਲੈਣਾ ਨਾ ਤੁਸੀਂ ਲਓ।
ਚੱਲੂਗਾ ਤੇ ਉਹ ਯਾਰ ਮੇਰੀ ਗੱਲ।
ਹਾਏ ਹਾਏ ਰਣਜੀਤ, ਆਪਾਂ ਇਹ ਥੋੜੀ ਕਹਿੰਦੇ ਵੀ ਪੈਨਸ਼ਨ ਲਓ। ਹੁਣ ਇੱਕ ਮਹੀਨਾ ਨਹੀਂ ਤਨਖਾਹ ਮਿਲੀ, ਜੇ ਸੌਦਾ ਪਾ ਹੀ ਦਿੱਤਾ ਤੇ ਕੀ ਮਾੜਾ ਹੋ ਗਿਆ ਜੇ ਪੁੱਤ ਨੂੰ ਹੀ ਦੇਈਦੀ ਆ ਧੀਆਂ ਪੁੱਤਾਂ ਨੂੰ ਹੀ ਦੇਈਦੀ ਪੈਨਸ਼ਨਾਂ
ਨਹੀਂ ਇੱਕ ਮਿੰਟ, ਮੰਨ ਲਓ ਵੀ ਜੇ ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਨਾ ਆਉਂਦੀ ਹੁੰਦੀ ਤੇ ਫਿਰ ਤੁਸੀਂ ਆਪਣਾ ਗੁਜ਼ਾਰਾ ਕਿੱਥੋਂ ਕਰਦੇ? ਇੱਕ ਮਿੰਟ ਮੈਨੂੰ ਜਵਾਬ ਦਿਓ।
ਫਿਰ ਇਸ ਤਰ੍ਹਾਂ ਹੀ ਫਿਰ ਚੁੱਕ ਚੁਕਾ ਕੇ ਕਰਦੇ। ਹੁਣ ਜੇ ਘਰ ਹੈਗੀ ਤੇ ਜ਼ਰੂਰ ਬਾਹਰ ਚੁੱਕਣੇ ਪੈਸੇ।
ਆਹੋ ਜੇ ਘਰ ਹੈਗੀ ਤੇ ਫਿਰ ਤੁਹਾਡਾ ਧਿਆਨ ਹੀ ਉਹਦੇ ਵੱਲ ਆ। ਆਹ ਗੱਲ ਕਹੋ ਨਾ।
ਬਸ।
ਤੁਸੀਂ ਅੱਜ ਤੋਂ ਬਾਅਦ ਮਾਤਾ ਕੋ ਪੈਸੇ ਲੈਣਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਭੁੱਖੇ ਬਹਿ ਜਾਓ ਪਰ ਇਹਨਾਂ ਕੋ ਪੈਸੇ ਨਾ ਲਿਓ ਪੈਨਸ਼ਨ ਦੇ। ਮੈਂ ਅੱਜ ਤੁਹਾਨੂੰ ਕਹਿ ਦਿੱਤਾ ਜੀ।
ਯਾਰ ਤੈਨੂੰ ਬਾਰ-ਬਾਰ ਤੇ ਕਹਿੰਦੇ ਇਹਨਾਂ ਨੂੰ ਵੀ ਮੈਨੂੰ ਤਨਖਾਹ ਨਹੀਂ ਮਿਲੀ ਤਾਂ ਪੈਸੇ ਲਏ ਆ, ਉਹ ਵੀ ਮੰਮੀ ਦੀ ਸਹਿਮਤੀ ਨਾਲ ਲਏ ਆ।
ਪਰ ਉਹ ਤੇ ਸਾਰੇ ਕਹਿੰਦੇ ਗੱਲ ਹੀ ਤੁਹਾਡੀ ਆ।
ਪਤਾ ਨਹੀਂ ਕਿਉਂ ਤੁਸੀਂ ਨਿਗਾਹ 'ਚ ਪੈਨਸ਼ਨ ਪੈਨਸ਼ਨ ਹੀ ਕਰ ਛੱਡੀ ਮਾਤਾ ਦੀ।
ਲੈ ਮੰਮੀ ਹੁਣ ਉਹ ਆਪਦੇ ਮੂੰਹੋਂ ਕਹਿਣ ਦਿਆ ਵਾ ਮੈਂ ਪੈਨਸ਼ਨ ਹੀ ਨਹੀਂ ਲੈਂਦਾ। ਹੁਣ ਦੱਸ ਤੂੰ ਹੁਣ ਕੀ ਕਰਨਾ ਵਾ?
ਪੈਨਸ਼ਨ ਨਹੀਂ ਲੈਂਦਾ। ਇਹ ਕਦੀ ਹੋ ਨਹੀਂ ਸਕਦਾ।
ਕੁਛ ਨਹੀਂ ਪੈਸਾ ਲੈਂਦਾ।
ਕੋਈ ਨਾ ਕੋਈ ਅੜਚਨ ਪਈ ਰਹਿਣੀ ਆ। ਕੋਈ ਨਾ ਕੋਈ ਗੱਲ ਹੋਈ ਰਹਿਣੀ ਆ ਜਿੱਥੇ ਪੈਨਸ਼ਨ ਦੀ ਲੋੜ ਪੈਣੀ ਆ। ਤੁਹਾਡੇ ਕੋਲ ਕੁਛ ਨਹੀਂ ਹੋਣਾ। ਚੱਲ ਮਾਤਾ ਕੋਲ ਪੈਨਸ਼ਨ ਹੈਗੀ ਉਹਦੇ ਕੋਲ ਪੈਸੇ ਲੈਂਦੇ ਆ। ਤੁਸੀਂ ਆਹ ਕਰਨਾ।
ਤੇ ਤੂੰ ਨਾ ਦੇਈ।
ਮੰਮੀ ਜੀ ਇਸ ਟਾਈਮ ਤੁਸੀਂ ਕਿਤੇ ਵੀ ਰੋਟੀ ਇਕੱਲੇ ਪਕਾ ਕੇ ਖਾਓਗੇ ਬੁੱਢੇ ਬਾਰੇ ਤੇ ਲੋਕ ਤਾਨੇ ਮਿਹਣੇ ਦੇਣਗੇ। ਉਹਨਾਂ ਨੇ ਕਹਿਣਾ ਦੋ ਦੋ ਪੋਤੇ ਆ ਦੋ ਦੋ ਨੌਂ ਵਾ ਤੇ ਮਾਤਾ ਨੂੰ ਵੇਖੋ ਕੀ ਡਏਗਾ। ਉਹਦੇ ਉਹਦੇ ਜੋਗੀ ਰੋਟੀ ਵੀ ਨਹੀਂ ਹੈਗੀ ਇਹਨਾਂ ਕੋਲ।
ਨਾ ਫਿਰ ਫਿਰ ਤੁਹਾਡਾ ਇਰਾਦਾ ਵੀ ਤੁਹਾਡੇ ਵੱਲ ਜਾਵਾਂ ਤੇ ਤੁਹਾਨੂੰ ਪੈਨਸ਼ਨ ਤੇ ਖਰਚਾ ਪਾ ਦੇਵਾਂ ਇਹਦੇ ਵੱਲ ਆਵਾਂ ਤੇ ਇਹਦਾ ਖਰਚਾ ਪਾ ਦੇਵਾਂ ਮੈਂ ਆਪਣਾ ਹੀ ਪਾ ਕੇ ਆਪੇ ਹੀ ਖਾਈ ਜਾਵਾਂ। ਆਪਣੇ ਸਿਰ ਆਪੇ ਮਨਾਈ ਜਾਵਾਂ।
ਨਹੀਂ ਮੰਮੀ ਮੇਰੀ ਗੱਲ ਸੁਣੋ ਆਪਾਂ ਤੇ ਤੁਹਾਨੂੰ ਕਿਹਾ ਸੀ ਤਨਖਾਹ ਨਹੀਂ ਮਿਲੀ ਤੇ ਤੁਸੀਂ ਪਾ ਦਿਓ ਸੌਦਾ। ਉਹਨਾਂ ਨੇ ਥੋੜੀ ਤੁਹਾਨੂੰ ਕਹਿਣਾ ਵਾ। ਜਾ ਕੇ ਤੇ ਵੇਖੋ ਇੱਕ ਵਾਰੀ ਭਲਾ ਕਿੱਥੋਂ ਬੋਲਦੇ ਆ।
ਉਹਨਾਂ ਨੂੰ ਵੀ ਲੋੜ ਪਈ ਤਾਂ ਉਹਨਾਂ ਨੇ ਵੀ ਕਹਿਣਾ ਵਾ ਸਾਡੇ ਅਜੇ ਪੈਲੀਆਂ 'ਚ ਕੁਛ ਨਹੀਂ ਬਣਿਆ। ਮੰਮੀ ਪੈਸੇ ਦੇਈ ਸਬਜ਼ੀਆਂ ਹੀ ਲੈ ਆਈਏ ਦੋ ਚਾਰ ਸੌਦਾ ਹੀ ਲੈ ਆਈਏ ਸੌ ਚਾਰ।
ਮੰਮੀ ਸਾਨੂੰ ਸੁਣਾਉਣ ਦੀ ਲੋੜ ਨਹੀਂ ਆ। ਜਿਉਂ ਅਸੀਂ ਅੱਡ ਹੋਏ ਆ ਨਾ ਅਸੀਂ ਤੁਹਾਡੇ ਕੋਲ ਇੱਕ ਰੁਪਈਆ ਨਹੀਂ ਲਿਆ। ਉਲਟਾ ਅਸੀਂ 5000 ਆਪਣਾ ਦੇ ਕੇ ਤੇ ਗਵਾਇਆ ਉਹ ਸਾਡਾ ਅਜੇ ਤੱਕ ਵਾਪਸ ਨਹੀਂ ਆਇਆ। ਨਾ ਹੀ ਤੁਹਾਨੂੰ ਤੁਹਾਡੇ ਕੋਲ ਕਦੀ ਕੁਝ ਮੰਗਿਆ ਵਾ ਅਜੇ ਕਿ ਸਾਨੂੰ ਪਤਾ ਵਾ ਵੀ ਸਾਡੇ ਸਹੁਰੇ ਦੀ ਪੈਨਸ਼ਨ ਆਉਣ ਡਈ ਆ ਸਾਂਝੀ ਪੈਨਸ਼ਨ ਆ।
ਦੋ ਜਵਾਬ 5000।
ਅਸੀਂ ਜਾਈਏ ਨਾ ਅੱਜ ਅੱਧੀ ਪੈਨਸ਼ਨ ਵੰਡਾ ਸਕਦੇ ਤੁਹਾਡੇ ਕੋਲ।
ਨਹੀਂ ਸਾਂਝੀ ਪੈਨਸ਼ਨ ਆ ਮਾਂ ਮਰ ਜੂਗੀ ਫਿਰ ਤੁਹਾਡੀ ਸਾਂਝੀ ਪੈਨਸ਼ਨ ਹੈ। ਮੇਰੇ ਤੇ ਹੱਕ ਤੁਹਾਡਾ ਕੋਈ ਨਹੀਂ ਹੈਗਾ ਪੈਨਸ਼ਨ ਤੇ। ਉਹ ਮੇਰੀ ਮਰਜ਼ੀ ਹੈ ਜਿਹੜਾ ਮੈਂ ਤੁਹਾਨੂੰ ਦੇ ਦਿੰਨੀ ਆ।
ਮੰਮੀ ਪੈਨਸ਼ਨ ਕਰਨੀ ਕੀ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਪਹਿਲਾਂ।
ਨਾ ਮੇਰੀ ਦਵਾਈ ਦਾਰੂ ਮੇਰੇ ਕਈ ਕੰਮ ਹੈ, ਮੇਰੇ ਰਿਸ਼ਤੇਦਾਰ ਉਹ ਕਿੱਥੇ ਜਾਣੇ ਆ? ਮੈਂ ਕਿੱਧਰ ਮਿਲਣ ਜਾਣਾ ਵਾ? ਤੁਸੀਂ ਆਖਦੇ ਮੇਰੇ ਕੋਲ ਹੈ ਨਹੀਂ ਮੰਮੀ ਕੱਲ ਲਵੀਂ। ਫਿਰ ਮੈਂ ਕੱਲ ਆਪਣੇ ਰਿਸ਼ਤੇਦਾਰਾਂ ਕੋਲ ਜਾਇਆ ਕਰੂੰਗੀ। ਮੈਂ ਕਿਸੇ ਨੂੰ ਭੈਣ ਭਰਾ ਨੂੰ ਮਿਲਣਾ ਨਹੀਂ ਮੇਰੇ ਹੈਗੇ ਸਾਰੇ ਅਜੇ।
ਮੰਮੀ ਇਹਦੇ ਨਾਲ ਚੰਗਾ ਤੁਸੀਂ ਸਾਡੇ ਵਾਲ ਆਣ ਕੇ ਰਹਿ ਲਓ। ਛੱਡੋ ਪਰੇ ਇੱਥੇ ਰੋਟੀ ਵੱਖ ਵੁੱਖ ਨਾ ਤੁਸੀਂ ਪਕਾਇਓ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਭਾਬੀ ਇਹੋ ਗੱਲ ਮੈਂ ਕਹੀ ਸੀ ਇਹਨਾਂ ਨੂੰ, ਇੱਕ ਮਹੀਨਾ ਉਧਰੋਂ ਖਾ ਲਾ ਤੇ ਇੱਕ ਮਹੀਨਾ ਇੱਧਰੋਂ ਖਾ ਲਾ। ਇਹੋ ਮੇਰੀ ਗੱਲ ਟੱਲ ਤੇ ਚੜ ਗਈ, ਕਹਿੰਦੀ ਤੂੰ ਮੈਨੂੰ ਰੋਟੀ ਖਵਾਉਣਾ ਹੀ ਨਹੀਂ ਚਾਹੁੰਦਾ।
ਆ ਗਈ ਨਾ ਗੱਲ ਉੱਥੇ ਹੀ।
ਦੱਸੋ ਚ ਮੈਂ ਕੀ ਮਾੜਾ ਕਿਹਾ?
ਇੱਕ ਮਹੀਨਾ ਉਧਰੋਂ ਖਾ ਕੇ ਵੇਖਾ ਕਰੂੰ ਟਾਈਮ ਹੋ ਗਿਆ ਮਹੀਨਾ ਹੋ ਗਿਆ ਚੱਲ ਹੁਣ ਦੂਜੇ ਵੱਲ ਚੱਲਾਂ। ਉਧਰੋਂ ਇੱਕ ਮਹੀਨਾ ਹੋ ਗਿਆ ਚੱਲ ਹੁਣ ਦੂਜੇ ਵੱਲ ਚੱਲਾਂ। ਮੈਂ ਆਹ ਕੁਝ ਵੇਖਿਆ ਕਰੂੰਗੀ।
ਮੈਨੂੰ ਨਹੀਂ ਸੀ ਪਤਾ ਭਾਜੀ ਵੀ ਤੁਹਾਨੂੰ ਨਾ ਇਹਦੀ ਰੋਟੀ ਦਾ ਭਾਰ ਲੱਗਣ ਲੱਗ ਪਿਆ ਵਾ ਜ਼ਿਆਦਾ। ਤੁਸੀਂ ਉਹਨਾਂ ਨੂੰ ਸਿੱਧਾ ਹੀ ਇੰਨੀ ਗੱਲ ਕਹਿਤੀ ਵੀ ਇੱਕ ਮਹੀਨਾ ਉੱਧਰ ਜਾਓ ਤੇ ਇੱਕ ਮਹੀਨਾ ਇੱਧਰ ਜਾਓ।
ਹਾਂ।
ਤੇ ਜਦੋਂ ਖੜਬੜੀਆਂ ਗੱਲਾਂ ਕਰਨੀਆਂ, ਸਾਨੂੰ ਜੀਣ ਨਹੀਂ ਦੇਣਾ, ਕਦੀ ਕੋਈ ਗੱਲ ਕਰਤੀ, ਕਦੀ ਕੋਈ ਚਿਚੜੀ ਛੇੜਤੀ, ਉੱਥੇ ਨਿੱਤ ਸਿਆਪਾ। ਮੈਂ ਇਸੇ ਕਰਕੇ ਗਿਆ, ਮੈਂ ਕਿਹਾ ਜਾ ਉੱਧਰ ਜਾ ਕੇ ਵੀ ਲਾ ਲਾ ਮਹੀਨਾ।
ਨਹੀਂ ਪਹਿਲੇ ਤੇ ਸੀਮਾ ਦੀਦੀ ਨਾਲ ਮੰਮੀ ਦੀ ਬੜੀ ਬਣਦੀ ਸੀ, ਕਿਤੇ ਨਹੁੰ ਚ ਨਹੁੰ ਨਹੀਂ ਖੁੱਬਦਾ ਕਿਤੇ ਨਹੁੰ ਸੱਸ ਦਾ ਐ ਹੁਣ ਐਸਾ ਕੀ ਹੋ ਗਿਆ?
ਨਹੀਂ ਮੈਂ ਕਿਹੜੀ ਚਿਚੜੀ ਛੇੜਦੀ ਆ ਵੇ?
ਨਹੀਂ ਹੁਣ ਕੀ ਹੋ ਗਿਆ ਐਸਾ?
ਤੇ ਅੱਛਾ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਨਾ ਵੀ ਮੰਮਾ ਮਾਤਾ ਨੂੰ ਮੈਂ ਹੀ ਆਪਾਂ ਦੋਵੇਂ ਜਾਣੇ ਮਨਾਉਂਦੇ ਆ, ਰੋਟੀ ਖਾ ਲਾ, ਰੋਟੀ ਖਾ ਲਾ, ਆਪਾਂ ਵੀ ਨਹੀਂ ਖਾਧੀ, ਆਪਾਂ ਵੀ ਖਾਣੀ। ਆ ਮੰਨੀ ਮਾਤਾ ਪੁੱਛੋ, ਰਣਜੀਤ ਪੁੱਛ, ਕਿੰਨਾ ਚਿਰ ਦਾ ਮੱਥਾ ਮਾਰਨਾ, ਹਾਰ ਕੇ ਤੁਹਾਨੂੰ ਫੋਨ ਕੀਤਾ ਮੈਂ।
ਮੇਰੀ ਰੋਟੀ ਲੰਘਦੀ ਅੰਦਰ। ਕਦੀ ਇੱਕ ਮਹੀਨਾ ਮੇਰੇ ਦਿਮਾਗ ਤੋਂ ਉਹ ਚੱਲਦਾ ਵੀ ਇੱਕ ਮਹੀਨਾ ਹੋਊਗਾ ਤੇ ਮੈਂ ਉੱਧਰ ਜਾਣਾ ਹੀ ਉਧਰੋਂ ਇੱਕ ਮਹੀਨਾ ਹੋਊਗਾ ਤੇ ਮੈਂ ਇੱਧਰ ਮੈਂ ਤੇ ਵੰਡੀ ਗਈ। ਮੈਂ ਤੇ ਵੰਡੀ ਗਈ ਮੈਂ ਤੇ ਇੱਕ ਥਾਂ ਤੇ ਤਸੱਲੀ ਨਾਲ ਰਹਿ ਨਹੀਂ ਸਕਦੀ।
ਮੇਰੀ ਗੱਲ ਮੇਰੀ ਗੱਲ ਅੱਛਾ ਮੰਮੀ ਮੇਰੀ ਗੱਲ ਸੁਣੋ। ਜੇ ਤੁਸੀਂ ਉਹ ਘਰ ਚੱਲ ਜਾਓਗੇ ਉੱਥੇ ਰਹਿ ਪਓਗੇ ਅ- ਸਾਨੂੰ ਇੱਥੇ ਭੇਜ ਦੋਗੇ ਤੇ ਬਾਅਦ ਚ ਸਾਡਾ ਕੀ ਹਿਸਾਬ ਕਿਤਾਬ ਇੱਥੇ? ਉਹ ਹਿਸਾਬ ਹੋਣਾ ਸਾਡਾ ਜਿਹੜਾ ਪਹਿਲਾਂ ਹੁੰਦਿਆ ਸੀ।
ਤੁਸੀਂ ਦੋਵੇਂ ਰਲ ਕੇ ਰਹਿ
ਅਸੀਂ ਲੜ ਲੜ ਮਰਾਂਗੇ ਫਿਰ ਇੱਥੇ ਉਹ ਹਿਸਾਬ ਹੋਣਾ।
ਤੁਸੀਂ ਆਂਦੇ ਨਾ ਮਾਤਾ ਰਲਾਉਂਦੀ ਆ ਤੇ ਫਿਰ ਤੁਸੀਂ ਨਾ ਨਾ ਰਲਿਓ ਮੈਂ ਆਪਣਾ ਕੱਲੀ ਵੱਖਰੀ ਰਹੂੰਗੀ। ਤੁਸੀਂ ਪਿਆਰ ਨਾਲ ਰਹੋ ਦੋਵੇਂ ਭਰਾ। ਮਾਤਾ ਰਲਾਉਂਦੀ ਹੈ ਨਾ ਮਾਤਾ ਦੀ ਤੰਗੀ ਹੈ ਨਾ ਤੁਹਾਨੂੰ।
ਉਹ ਅਸੀਂ ਦੋਵੇਂ ਭਰਾ ਪਿਆਰ ਨਾਲ ਹੀ ਰਹਿੰਦੇ ਹਾਂ ਪਹਿਲਾਂ।
ਤੇ ਫਿਰ ਮੈਨੂੰ ਕੱਢ ਦੋ ਨਾ ਮੈਂ ਚੱਲ ਜਾਵਾਂ। ਮੈਂ ਲੜਾਈਆਂ ਪਾਨੀ ਆ ਤੇ। ਮੈਂ ਚੱਲ ਜਾਨੀ ਉੱਧਰ ਖਾਲੀ ਕਰੋ ਤੁਸੀਂ।
ਮੰਮੀ ਹੁਣ ਤੁਸੀਂ ਲਾਸਟ ਫੈਸਲਾ ਦੱਸੋ ਆਪਣਾ ਵੀ ਤੁਸੀਂ ਆਪਣਾ ਕੀ ਲਾਸਟ ਫੈਸਲਾ ਲਿਆ ਜੀ? ਇੱਥੇ ਹੁਣ ਦੱਸੋ ਹੁਣ ਦੋਵੇਂ ਪੁੱਤ ਬੈਠੇ ਤੁਹਾਡੀਆਂ ਦੋਵੇਂ ਨੂੰਹਾਂ ਬੈਠੀਆਂ।
ਹਾਏ ਇੰਨਾ ਕੋ ਦੱਸਤਾ ਜੇ ਲਾਸਟ ਰਹਿੰਦੀ ਆ।
ਜਾਣੀ ਕਿ ਤੁਸੀਂ ਵੱਖਰੀ ਹੀ ਪਕਾਉਣੀ ਆ।
ਹਾਂ ਮੈਂ ਵੱਖਰੀ ਪਕਾਉਣੀ ਨਾ ਮੈਂ ਕਿਸੇ ਨੂੰ ਕੁਛ ਦੇਣਾ ਤੇ ਨਾ ਮੈਂ ਕਿਸੇ ਕੋ ਕੁਛ ਲੈਣਾ।
ਹੁਣ ਦੱਸੋ ਤੁਸੀਂ ਵੀ ਆਪਾਂ ਕਿੱਥੇ ਚੱਲੀਏ? ਹੁਣ ਆਪਾਂ ਜਾਵਾਂਗੇ ਘਰੋਂ ਤੁਸੀਂ ਨਹੀਂ ਜਾਣਾ। ਹੁਣ ਤੁਸੀਂ ਇੱਥੇ ਪਕਾਇਓ।
ਨਹੀਂ ਮੈਂ ਜਾਊਂਗੀ ਤੁਸੀਂ ਕਹਾਂ ਜਾਣਾ ਮੈਂ ਆਪਣੇ ਮਕਾਨ 'ਚ ਜਾਊਂਗੀ। ਨਾ ਤੁਸੀਂ ਆਇਓ ਨਾ ਤੁਸੀਂ ਜਾਇਓ ਨਾ ਮੈਂ ਆਵਾਂ ਨਾ ਜਾਵਾਂ।
ਤੇ ਮੰਮੀ ਇਹ ਵੀ ਤੁਹਾਡਾ ਹੀ ਆ ਇਹ ਵੀ ਤੁਹਾਡਾ ਹੀ ਆ
ਮਰ ਜਾਵਾਂ ਚੱਲ ਜੋ
ਨਹੀਂ
ਮਕਾਨ।
ਰਹਿਣ ਦੇ ਤੁਹਾਨੂੰ ਦੋਵਾਂ ਨੂੰ ਦੇਤਾ।
ਇੱਕ ਮਿੰਟ ਮੰਮੀ ਤੁਸੀਂ ਆਪਣੇ ਮਕਾਨ 'ਚ ਤੇ ਚੱਲ ਜਾਓਗੇ। ਆ ਨਹੀਂ ਤੁਸੀਂ ਉਹਨਾਂ ਕੋ ਵਿਹਲਾ ਕਰਾਉਣ ਦੇ ਆ ਤੁਸੀਂ ਸਾਫ਼ ਕਹਿਣ ਦੇ ਜੇ ਵੀ ਮੇਰੇ ਵੱਡੇ ਨੌ ਪੁੱਤ ਇੱਥੇ ਰਹਿਣ। ਠੀਕ ਹੈ? ਜਿਹੜਾ ਸਾਨੂੰ ਦਿੱਤਾ ਉਹਦੇ ਵੱਲ ਤੁਹਾਡਾ ਧਿਆਨ ਆ ਵੀ ਉਹ ਦਵਾ ਦਾ ਵਿਹਲਾ ਕਰ ਦੋ ਮੈਂ ਉੱਥੇ ਚੱਲ ਜਾ। ਸਾਡਾ ਦੋਵਾਂ ਜੀਆਂ ਦਾ ਕੀ ਸੋਚਣ ਦੇ ਜੇ ਤੁਸੀਂ?
ਉਹ ਤੇ ਤੁਸੀਂ ਇੱਥੇ ਆਓ ਨਾ ਤੁਸੀਂ ਇੱਥੇ ਆ ਜਾਓ ਮੈਂ ਨਿਕਲ ਜਾਣਾ।
ਅਸੀਂ ਕਿੱਥੇ ਜਾਵਾਂਗੇ?
ਨਹੀਂ ਇੱਥੇ ਸਾਡੀ ਨਹੀਂ ਨਿਭਦੀ ਤਾਂ ਅਸੀਂ ਉੱਥੇ ਗਏ ਸੀ ਮੰਮੀ।
ਤੇ ਫਿਰ ਹੁਣ ਇੱਥੇ ਮੇਰੀ ਵੀ ਨਹੀਂ ਨਿਬੜਨੀ ਤੇ ਮੈਂ ਕਿੱਥੇ ਜਾਵਾਂ? ਉਹ ਤੇ ਮੈਂ ਆਪਣੇ ਵਾਸਤੇ ਰੱਖਿਆ ਸੀ।
ਨਿਬੜ ਕਿਉਂ ਨਹੀਂ ਰਹੀ ਤੁਹਾਡੀ? ਪਹਿਲੇ ਤੁਸੀਂ ਘਿਓ ਖਿਚੜੀ ਹੁਣ ਤੁਹਾਨੂੰ ਕੀ ਹੋ ਗਿਆ?
ਸਵਾਹ ਨਿਬੜ ਡਈ ਆ। ਜੋ ਵੀ ਹੋ ਗਿਆ ਨਹੀਂ ਹੋ ਗਿਆ ਉਹ ਨਹੀਂ ਮੈਨੂੰ ਪਤਾ ਉਹ ਮੈਂ ਆਪਣੇ ਵਾਸਤੇ ਮਕਾਨ ਰੱਖਿਆ ਸੀ ਇਸ ਕਰਕੇ ਮੈਂ ਚਾਬੀ ਨਹੀਂ ਹਾਂ ਦਿੰਦੀ।
ਉਹ ਤੁਹਾਡੇ ਵਾਸਤੇ ਸੀ ਆ ਇਹਨਾਂ ਵਾਸਤੇ ਆ।
ਉਦੋਂ ਤੁਸੀਂ ਹਾਂ ਇਹ ਤੁਹਾਡੇ ਦੋਵਾਂ ਵਾਸਤੇ ਸੀ।
ਆ ਤੇ ਅਸੀਂ ਚੱਲ ਜੰਨੇ ਆ ਨਾ ਸਾਰਾ ਘਰ ਛੱਡ ਕੇ।
ਹੁਣ ਨਿਭਦੀ ਕੀ ਆ ਸ਼ੰਮੀ ਮੇਰੀ ਵੀ ਤੇ ਸੁਣ ਲੈ ਨਿਭਦੀ ਕੀ ਆ?
ਇਹ ਤੁਹਾਡੇ ਦੋਵਾਂ ਵਾਸਤੇ ਸੀਗਾ।
ਨਿਭਦੀ ਤਾਂ ਸ਼ੁਰੂ ਤੋਂ ਆਈ ਆ। ਸਿਰਫ ਆ ਜਿਹੜਾ ਪਾਇਆ ਹੀ ਸੌਦਾ ਉਹਦਾ ਸਾਰਾ ਸਿਆਪਾ ਹੀ। ਅੱਜ ਤੋਂ ਬਾਅਦ ਮੰਮੀ ਤੁਸੀਂ ਸਾਨੂੰ ਸੌਦਾ ਨਹੀਂ ਪਾ ਕੇ ਦੇਣਾ।
ਲੈ ਮੰਮੀ ਹੋਰ ਕੀ ਦੱਸ ਰਹਿ ਗਿਆ ਹੁਣ
ਜਿਹੜਾ 5000 ਦਾ ਪਿਛਲੀ ਵਾਰੀ ਪਾਇਆ ਨਾ ਉਹ 5000 ਤੁਸੀਂ ਮਾਤਾ ਨੂੰ ਦਿਓ। ਤੇ ਗੱਲ ਮੁਕਾਓ।
5000 ਇਹਨਾਂ ਦਾ ਵੀ ਦੇਣਾ ਈ, ਇਹਨਾਂ ਦਾ ਵੀ ਦੇਣਾ 5000 ਬਾਰ-ਬਾਰ ਸੁਣਾਉਂਦੀ ਨਾ ਆਪਾਂ ਵੀ ਬਾਰ-ਬਾਰ ਸੁਣਾਉਂਦੀ ਆ ਕਦੀ
ਆਹ ਦੋ।
ਆ ਵੇਖ ਲਓ ਤੁਹਾਨੂੰ ਮੈਂ ਉਦੋਂ ਇੰਨੀ ਗੱਲ ਕਹੀ ਸੀ ਵੀ ਪੈਸੇ ਧਾਰੇ ਨਾ ਦਿਓ।
ਮੇਰੀ ਘਰ ਦੀ ਨੂੰ ਕਦੀ ਮੈਨੂੰ। ਇੱਥੋਂ ਤੱਕ ਇੱਥੋਂ ਤੱਕ।
ਜਦੋਂ ਇਹਨਾਂ ਨੇ ਲੈਣੇ ਸੀ ਉਦੋਂ ਇਹਨਾਂ ਦਾ ਮੂੰਹ ਵੇਲ ਹੋ ਰਹੇ।
ਉਹ ਤੁਸੀਂ ਹੁਣ 5000 ਦਾ ਸੌਦਾ ਕਰਨਾ ਕਿ ਮਾਤਾ ਦਾ ਹਿਸਾਬ ਲਾਉਣਾ ਇਹਦੇ? ਮਾਤਾ ਨੂੰ ਦੱਸ ਕੀ ਕਰਨਾ ਤੂੰ?
ਤੁਸੀਂ
ਉਹਨਾਂ ਨੇ ਭਾਈ ਨੇ ਸਿੱਧਾ ਤੁਹਾਨੂੰ ਕਹਿਤਾ ਜੇ ਕਿ ਮੈਂ ਨਹੀਂ ਤੁਹਾਡੇ ਕੋਲ ਪੈਸੇ ਲੈਂਦਾ। ਹੋਰ ਗੱਲ ਛੱਡੋ ਤੁਸੀਂ ਗੱਲ ਤੇ ਇਹੋ ਹੀ ਆ ਨਾ ਹੁਣ
ਆ ਹੁਣ ਲਓ ਫੈਸਲਾ ਜਿਹੜਾ ਲੈਣਾ। ਹੁਣ ਲਓ ਜਿਹੜਾ ਫੈਸਲਾ ਤੁਸੀਂ ਲੈਣਾ ਜੀ।
ਤੇ ਤੁਸੀਂ ਮੈਨੂੰ ਪਕਾਉਣ ਦੇ ਪਿੱਛੇ ਰੋਟੀ ਤੁਹਾਨੂੰ ਕੀ ਇਤਰਾਜ਼ ਹੈ?
ਆ ਤਾਂ ਵੀ ਫਿਰ ਵੇਖ ਲਓ ਹੁਣ ਤਾਂ ਵੀ ਆਪਾਂ ਬੁਰੇ ਜੇ।
ਤੁਹਾਨੂੰ ਕੀ ਇਤਰਾਜ਼ ਹੈ? ਮੈਂ ਪਿੱਛੇ ਪਿੱਛੇ ਪਕਾਉਂਦੀ ਰਹੂੰ ਆਪਣੀ ਰੋਟੀ ਪਕਾਵਾਂ ਨਾ ਪਕਾਵਾਂ ਖਾਵਾਂ ਨਾ ਖਾਵਾਂ ਤੁਹਾਨੂੰ ਕੋਈ ਟੈਨਸ਼ਨ ਨਹੀਂ। ਤੁਸੀਂ ਘਿਓ ਖਿਚੜੀ ਖਾਓ ਜਾਂ ਜੋ ਮਰਜ਼ੀ ਖਾਓ ਮੈਨੂੰ ਉਹਦੀ ਕੋਈ ਟੈਨਸ਼ਨ ਨਹੀਂ।
ਗੱਲ ਤਾਂ ਫੇਰ ਉਹ ਰਹਿ ਗਈ ਨਾ ਮੰਮੀ ਲੋਕਾਂ ਨਾਲ ਤੇ ਗੱਲਾਂ ਕਰਨੀਆਂ ਹੀ ਆ ਨਾ ਤੇ ਵੱਡੀ ਨੌ ਰਹਿੰਦੀ ਵੱਡੀ ਨੌ ਤੋਂ ਨਹੀਂ ਪਕਾ ਕੇ ਖਾਂਦੀ ਆਪ ਇਕੱਲੀ ਖਾਂਦੀ ਹੈ ਲੋਕਾਂ
ਮੈਂ ਫਿਰ ਮੈਂ ਬਾਹਰ ਨਿਕਲਦੀ ਨਹੀਂ ਪੁੱਤ ਮੈਂ ਅੰਦਰੇ ਰਿਹਾ ਕਰੂੰਗੀ। ਪਕਾ ਕੇ ਅੰਦਰੇ ਖਾ ਕੇ ਅੰਦਰੇ ਪਈ ਰਹੀ। ਨਿਕਲਣਾ ਹੀ ਨਹੀਂ ਬਾਹਰ ਮੈਂ।
ਅਗਰ ਮੰਮੀ ਮੇਰੀ ਸੁਣੋ ਗੱਲ।
ਤੁਹਾਡੇ ਧੀ ਜਵਾਈ ਨੇ ਤੇ ਆਣਾ ਨਾ ਉਹਨੇ ਤੇ ਵੇਖਣਾ ਵਾ ਨਾ ਵੀ ਸਾਡੀ ਮਾਂ ਆਪ ਹੀ ਰੋਟੀਆਂ ਪਕਾਉਂਦੀ ਤੇ ਆਪ ਹੀ ਖਾਂਦੀ ਆ।
ਉਹ ਤੇ ਫਿਰ ਵੇਖ ਉਹ ਤੇ ਫਿਰ ਵੇਖਣਾ ਹੀ ਆ ਉਹਨਾਂ ਨੂੰ ਜਦੋਂ ਮੈਂ ਪਕਾਉਂਗੀ ਤਾਂ ਉਹਨਾਂ ਨੂੰ ਵੇਖਣਾ ਹੀ ਆ।
ਫੇਰ ਭਰਜਾਈਆਂ ਨੇ ਬੁਰਾ ਬੰਨਾ ਵਾ।
ਤੂੰ ਨਾ ਜਾ ਬਾਹਰੋਂ ਲੋਕਾਂ ਨੇ ਆ ਜਾਣਾ ਘਰੇ ਇੱਥੇ ਛੱਤੀ ਜਨਾਨੀਆਂ ਨਹੀਂ ਗਲੀ 'ਚ ਤੁਰੀਆਂ ਫਿਰਦੀਆਂ ਵਿਹਲੀਆਂ
ਜੇ ਸਾਨੂੰ ਗੱਲਾਂ ਹੋਣੀਆਂ ਨਾ ਤੇ ਮਾਤਾ ਨੂੰ ਵੀ ਹੋਣੀਆਂ ਵਾ। ਲੋਕਾਂ ਨੇ ਪਤਾ ਕੀ ਕਹਿਣਾ ਵਾ? ਵੱਡੀ ਨੂੰ ਨਹੀਂ ਚੰਗੀ।
ਤੇ ਨਿੱਕੀ ਵੀ ਨਹੀਂ ਚੰਗੀ।
ਚਲ ਉਹਦੇ ਨਾਲ ਨਹੀਂ ਨਿਭੀ। ਜੇ ਨਿੱਕੀ ਨਹੀਂ ਚੰਗੀ ਤੇ ਉਹਦੇ ਨਾਲ ਨਹੀਂ ਨਿਭੀ। ਆਪ ਕੱਲੀ ਚੰਗੀ ਰਹਿ ਗਈ ਫਿਰ ਇਹੋ ਜਿਹੀਆਂ ਗੱਲਾਂ ਹੋਣੀਆਂ ਮਾਤਾ।
ਕੋਈ ਗੱਲ ਨਹੀਂ ਉਹ ਸਾਰੇ ਲੋਕਾਂ ਨੂੰ ਪਤਾ ਹੁੰਦਾ ਵਾ ਕੀ ਹੋਣਾ ਤੇ ਕੀ ਨਹੀਂ। ਮੈਂ ਨਹੀਂ ਚੰਗੀ ਮੈਂ ਹੀ ਨਹੀਂ ਚੰਗੀ। ਨੂੰਹਾਂ ਮੇਰੀਆਂ ਦੋਵੇਂ ਚੰਗੀਆਂ ਤੁਸੀਂ ਵੀ ਚੰਗੇ ਮੈਂ ਨਹੀਂ ਚੰਗੀ।
ਚਲ ਮੰਮੀ ਮੇਰੀ ਗੱਲ ਸੁਣ। ਜੇ ਤੇਰਾ ਬਹੁਤਾ ਮਨ ਨਹੀਂ ਨਾ ਮਿਲਦਿਆ ਤੂੰ ਸਾਡੇ ਵੱਲ ਆ ਜਾ ਥੋੜੇ ਦਿਨ।
ਫੇਰ ਤਾਂ ਉਹ ਤੇ ਗੱਲ ਆ ਗਈ। ਥੋੜੇ ਦਿਨ ਤੁਹਾਡੇ ਵੱਲ ਆ ਗਈ।
ਉਹ
ਉਹ ਪ- ਮੰਮੀ ਹੁਣ ਤੂੰ ਉਧਰ ਚੱਲ ਜਾ ਲੱਕੀ ਵੱਲ ਥੋੜੇ ਦਿਨ ਇੱਧਰ ਹੋ ਗਿਆ ਥੋੜੇ ਦਿਨ ਉੱਧਰ ਆਇਆ।
ਲੈ, ਰਾਣੇ
ਨਹੀਂ ਰਣਜੀਤ ਤੂੰ ਤਾਂ ਕਹਿ ਹੀ ਦੇਣਾ ਵੀ ਥੋੜੇ ਦਿਨ ਉਧਰ ਆ ਜਾ ਜੇ ਤੇ ਪੱਕੀ ਰੱਖਣਾ ਫੇਰ ਗੱਲ ਕਰ। ਇਹੋ ਤੇ ਇਹਨਾਂ ਦੀ ਗੱਲ ਦਾ ਗੁੱਸਾ ਵਾ ਜੇ ਆਪਾਂ ਕਿਹਾ ਸੀ ਵੀ ਮਹੀਨਾ ਉਧਰ ਖਾ ਲਾ ਤਾਂ ਉਹਨਾਂ ਨੇ ਗੁੱਸਾ ਕੀਤਾ ਹੁਣ ਤੂੰ ਕਹਿ ਦਿੱਤਾ ਥੋੜੇ ਦਿਨ ਉਧਰ ਆ ਜਾ। ਉਹ ਕਹਿੰਦੇ ਗੱਲ ਤੇ ਫੇਰ ਉੱਥੇ ਹੀ ਆ ਗਈ ਆ।
ਤੂੰ ਵੀ ਰੱਖ ਕੇ ਵੇਖ ਲੈ ਯਾਰ ਮੰਮੀ ਨੂੰ ਤੈਨੂੰ ਵੀ ਪਤਾ ਲੱਗ ਜਾਊਗਾ।
ਆਹ ਮੰਮੀ ਵੰਡੀ ਗਈ ਹੈ ਰੱਖ ਲਓ ਮੰਮੀ ਨੂੰ ਜਦੋਂ ਜੀ ਕਰਦਾ ਮੰਮੀ ਨੂੰ ਉਹ ਰੱਖ ਲੈ ਜਦੋਂ ਜੀ ਕਰਦਾ ਮੰਮੀ ਨੂੰ ਆਹ ਰੱਖ ਲੈ ਮੰਮੀ ਵਿਹਲੀ ਆ।
ਰੱਖ ਲੈ ਜਾ ਰੱਖ ਲੈ। ਤੁਹਾਨੂੰ ਕੱਢਣ ਕੋਈ ਥੋੜਾ ਦਿਆ ਵਾ ਤੁਹਾਨੂੰ ਤੇ ਇਹ ਕਿਹਾ ਸੀ ਵੀ ਜਿਹੜੇ ਮਰਜ਼ੀ ਪੁੱਤ ਕੋ ਤੁਸੀਂ ਰਹਿ ਸਕਦੇ ਜੇ।
ਉਹ ਮੰਮੀ ਵਿਹਲੀ ਜਦੋਂ ਮੈਂ
ਤੇ ਜੇ ਮੰਮੀ ਸਾਡੇ ਕੋਲ ਪੱਕਾ ਰਹਿ- ਰਹਿ- ਰਹਿਣਾ ਮੰਮੀ ਨੇ ਤੇ ਫਿਰ ਥੋੜਾ ਬਹੁਤਾ ਪੈਨਸ਼ਨ ਚ ਅਹ, ਰਾਸ਼ਨ ਪਾ ਦਿਆ ਕਰੋ ਤੇ ਫਿਰ ਕਿਹੜਾ ਮਸਲਾ ਦੱਸ
ਆ ਲਓ ਸੁਣ ਲਓ।
ਆ ਗਈ ਨਾ ਗੱਲ ਉੱਥੇ ਹੀ। ਹੁਣ ਦੱਸ ਮੈਂ ਇਕੱਠੀ ਰਵਾਂ ਕਿ ਆਪਣਾ ਵੱਖਰੇ ਨਾ ਪਕਾਵਾਂ ਚੁੱਲ੍ਹਾ ਲਾਵਾਂ? ਮੇਰਾ ਵੱਖਰਾ ਚੁੱਲ੍ਹਾ ਚੰਗਾ ਈ।
ਤੇ ਮੰਮੀ ਜਿੱਥੇ ਜੇ ਰਹਿਣਾ ਉੱਥੇ ਥੋੜਾ ਬਹੁਤਾ ਕਰਨਾ ਹੀ ਪੈਂਦਾ ਵਾ।
ਐਵੇਂ ਡੇ ਆ ਮੰਮੀ ਛੱਡੋ ਪਰੇ ਤੁਸੀਂ ਤੁਸੀਂ ਕੀ ਉਹ ਪੈਨਸ਼ਨ ਦਾ ਸਿਆਪਾ ਤੇ ਅੱਗੇ ਪਿਆ ਵਾ
ਕੋਈ ਗੱਲ ਨਹੀਂ ਮੈਨੂੰ ਨਹੀਂ ਚਾਹੀਦਾ।
ਉਹ ਸ਼ਮੀ ਐਵੇਂ ਨਹੀਂ ਆਏ ਤੂੰ ਤੂੰ ਬਹੁਤੇ ਪਰਦੇ ਨਾ ਪਾ ਗੱਲ ਇਹੋ ਹੀ ਹੋਣੀ ਆ ਉਹਨੇ ਸਾਫ਼-ਸਾਫ਼ ਕਹਿ ਦਿੱਤਾ।
ਜੇ ਮਾਤਾ ਨੂੰ ਉੱਧਰ ਰੱਖਣਾ ਵਾ ਨਾ ਤੇ ਸਹੀ ਤਰ੍ਹਾਂ ਰੱਖੋ। ਅਸੀਂ ਇਹਨਾਂ ਵਾਂਗੂ ਨਹੀਂ ਅਸੀਂ ਪੈਨਸ਼ਨ ਪੁਨਸ਼ਨ ਨਹੀਂ ਲੈਣੀ।
ਗੱਲ ਤੇ ਇਹੋ ਹੀ ਹੋਣੀ ਆ ਫੇਰ। ਤੁਸੀਂ ਵੀ ਉਦੋਂ ਕਹਿਣਾ ਰਾਸ਼ਨ ਪਾਓ।
ਹੋਣਾ ਇਹੋ ਹੀ ਆ ਕਿਸੇ ਨੇ ਨਹੀਂ ਆਣਾ। ਥੋੜੇ ਕੁ ਦਿਨ ਚੁੱਪ ਕਰਕੇ ਖਵਾਓਗੇ ਬਾਅਦੋਂ ਫਿਰ ਮੈਨੂੰ ਇਹੋ ਹੀ ਸੁਣਾਓਗੇ ਮੰਮੀ ਫਲਾਣਾ ਨਹੀਂ ਹੈਗਾ ਸੌਦਾ ਥੋੜਾ ਪਾ ਦੇ ਮੇਰਾ ਕੰਮ ਨਹੀਂ ਨਿਬੜਿਆ ਮੈਨੂੰ ਆੜਤੀਏ ਨੇ ਪੈਸੇ ਨਹੀਂ ਦਿੱਤੇ ਉਹਨੇ ਆਖਣਾ ਮੈਨੂੰ ਕੰਮ ਤੋਂ ਪੈਸੇ ਨਹੀਂ ਮਿਲੇ ਚੱਲ ਮੰਮੀ ਫੇਰ ਵਲੀ ਗਈ ਵਿੱਚ ਤੇ ਨਹੀਂ ਮੰਮੀ ਨੂੰ ਰਹਿਣ ਦੋ ਵੱਖਰੀ ਬਸ ਇਹੋ ਨਤੀਜਾ ਨਿਕਲਣਾ ਬਾਅਦ ਚੋਂ ਦੋਨਾਂ ਦਾ।
ਤੇ ਵੱਖਰੀ ਕਰਕੇ ਮਤਲਬ ਕਿ ਤੂੰ ਉਹ ਉਹ ਘਰ ਚ ਰਹਿਣਾ ਤੇ ਅਸੀਂ ਕਿੱਥੇ ਜਾਈਏ ਫਿਰ? ਅਸੀਂ ਗਲੀਆਂ 'ਚ ਤੁਰੇ ਫਿਰੀਏ।
ਤੁਸੀਂ ਬਾਹਰ ਲੈ ਲਓ ਬਾਹਰ ਲੈ ਲਓ ਤੁਸੀਂ ਪੈਸੇ ਵਾਲੇ ਜੇ ਮੰਮੀ ਕੋਲ ਤਾਂ ਪੈਸੇ ਨਹੀਂ ਹੈਗੇ। ਤੁਸੀਂ ਪੈਸੇ ਵਾਲੇ ਜੇ ਜ਼ਮੀਨਾਂ ਵਾਲੇ ਜਾਇਦਾਦ ਵਾਲੇ ਜੇ ਲੈ ਲਓ ਬਾਹਰ। ਇਹ ਵੀ ਨੌਕਰੀ ਵਾਲਾ ਵੀ ਲੈ ਲੈ। ਨਹੀਂ ਇਕੱਠਿਆ ਤੁਸੀਂ ਰਹਿਣਾ ਤੇ ਜਿਹੜੇ ਵੱਖਰੇ ਹੋ ਜਾਓ। ਮੈਂ ਤਾਂ ਤੁਹਾਨੂੰ ਇੱਥੇ ਨਹੀਂ ਵੀ ਇੱਥੇ ਆ ਜਾਓ ਦੋਵੇਂ ਜਾਣੇ ਜਿਸ ਤਰ੍ਹਾਂ ਅੱਗੇ ਰਹਿੰਦੇ ਹੀ ਰਹੋ।
ਇਸ ਤਰ੍ਹਾਂ ਕਰ ਲਓ ਯਾਰ ਇੱਥੇ ਹੀ ਆ ਜਾਓ। ਰਸੋਈ ਕਰਾ ਦਿੰਨੇ ਤੁਹਾਡੀ ਤਿਆਰ ਆ ਜਾਓ ਇੱਥੇ।
ਕੀ ਕਰਨਾ ਸ਼ੰਮੀ ਹੁਣ ਤੂੰ ਦੱਸ।
ਮੇਰੀ ਗੱਲ ਸੁਣੋ ਰਣਜੀਤ ਇਹ ਨਾ ਬਹਿ ਕੇ ਸਲਾਹ ਕਰਨੀ ਪੈਣੀ ਆ ਆਪਾਂ ਦੋਵਾਂ ਜੀਆਂ ਨੂੰ ਵੀ ਕੀ ਕਰਨਾ ਤੇ ਕੀ ਨਹੀਂ। ਸਾਨੂੰ ਨਾ ਇੱਕ ਦੋ ਦਿਨ ਦਿਓ ਅਸੀਂ ਤੁਹਾਨੂੰ ਫੈਸਲਾ ਕਰਕੇ ਤੇ ਫਿਰ ਦੱਸਦੇ ਆ।
ਹੋਰ
ਵੈਸੇ ਮੇਰੇ ਹਿਸਾਬ ਨਾਲ ਅਸੀਂ ਮੰਮੀ ਨੂੰ ਉੱਧਰ ਹੀ ਲੈ ਜੰਨੇ ਆ ਰਣਜੀਤ
ਜਿਹੜੀ ਸ ਮੇਰੀ ਗੱਲ ਸੁਣ ਸ਼ੰਮੀ ਹੁਣ ਤੇ ਸਾਰਾ ਪਰਿਵਾਰ ਬੈਠਾ ਤੁਸੀਂ ਦੋਨਾਂ ਜੀਆਂ ਨੇ ਕੀ ਫੈਸਲਾ ਲੈਣਾ? ਜੋ ਸਲਾਹ ਤੁਹਾਡੀ ਸਾਨੂੰ ਦੱਸ ਦਿਓ ਸਾਨੂੰ ਵੀ ਪਤਾ ਲੱਗ ਜੇ।
ਚੱਲ ਸਿਮ ਸੀਮਾ ਕੋਈ ਗੱਲ ਨਹੀਂ ਕਰ ਲੈਂਦੇ ਸਲਾਹ ਦੋਵਾਂ ਦੀ ਜੀਆਂ ਦੀ।
ਚਲ ਆ ਜਾਓ ਆਪਾਂ ਵਿੱਚ ਉੱਠ ਜਾਂਦੇ ਹੋਏ ਹੁਣੇ ਕਰ ਲੈਂਦੇ ਸਲਾਹ। ਸ਼ਾਇਦ ਮੰਮੀ ਨਾਲ ਕੋਈ ਸਲਾਹ ਕਰਨੀ ਹੋਏ।
ਕੋਈ ਨਹੀਂ ਘਰ ਜਾ ਕੇ ਘਰ ਜਾ ਕੇ ਕਰ ਲੈਣਗੇ ਕੋਈ ਨਹੀਂ ਕਾਹਲੀ ਨਾ ਪਏ।
ਮੇਰੇ ਨਾਲ ਕਾਹਦੀ ਸਲਾਹ ਕਰਨੀ? ਇਕੱਠਿਆਂ ਵਾਸਤੇ ਤਾਂ ਸੱਦਿਆ ਸੀ। ਮੇਰੇ ਨਾਲ ਕੋਈ ਵੱਖਰੀ ਸਲਾਹ ਕਰਨੀ ਹੈ? ਫਿਰ ਤੂੰ ਆਖੇਂਗੀ ਲੈ ਗਈ ਵੱਡੀ ਲੈ ਗਈ ਛੋਟੀ ਉਹਨੂੰ ਪੜ੍ਹਾਤਾ ਲਿਖਾਤਾ। ਫਿਰ ਤੈਨੂੰ ਆਖੂਗੀ ਇਹਨੇ ਪੜ੍ਹਾ ਤਾ ਮੈਂ ਨਹੀਂ ਕਹਿਣਾ ਚਾਹੁੰਦੀ ਸਲਾਹ ਜੋ ਕਰਨੀ ਸਾਰੇ ਸਾਂਝੇ ਕਰੋ।
ਮੈਂ ਭਾ ਮੈਂ ਭਾਬੀ ਸਹੀ ਕਹਿੰਦੀ ਆ ਸਲਾਹ ਜਿਹੜੀ ਕਰਨੀ ਇੱਥੇ ਕਰੀਏ ਮੇਰੀ ਗੱਲ ਸੁਣ ਮਾਤਾ ਜੇ ਤਾਂ ਤੈਨੂੰ ਉੱਥੇ ਖੜਦੇ ਅਸੀਂ ਉੱਥੇ ਉਹ ਘਰ ਚੱਲ ਜੰਨੀ ਅਸੀਂ ਇੱਥੇ ਆ ਜਾਂਦੇ ਆ ਲੋਕਾਂ ਨੇ ਤਾਂ ਗੱਲਾਂ ਫਿਰ ਵੀ ਕਰਨੀਆਂ ਵੀ ਉੱਥੇ ਕੱਲੀ ਰਹਿਣ ਦੀ ਕੱਲੀ ਪਕਾਉਣ ਦੀ ਖਾਣ ਦੀ ਆ ਹੈ?
ਹਾਂ।
ਇਹ ਗੱਲਾਂ ਨਹੀਂ ਕਰਾਉਣੀਆਂ ਅਸੀਂ
ਕਰਨ ਦੇ ਲੋਕਾਂ ਨੂੰ ਗੱਲਾਂ। ਲੋਕਾਂ ਨੂੰ ਨਾ
ਤੂੰ ਏਦਾਂ ਕਰ ਕੋਈ ਨਹੀਂ ਪੈਸਾ ਮੰਗਦੇ ਤੇਰੇ ਤੋਂ ਅਸੀਂ ਤੂੰ ਆ ਜਾ ਸਾਡੇ ਵੱਲ
ਚੱਲ ਠੀਕ ਆ।
ਹਾਂ ਆ ਲਿਆ ਫੈਸਲਾ ਵਧੀਆ
ਚੱਲ ਜਾਓ ਹੁਣ।
ਜਾ ਅਸੀਂ ਨਹੀਂ ਮੰਗਦੇ ਰਹਿ ਸਾਡੇ ਕੋਲ ਆ ਕੇ ਜੇ ਤੇਰਾ
ਜਾਓ।
ਅਸੀਂ ਨਹੀਂ ਤੁਹਾਡੇ ਕੋਲ ਪੈਨਸ਼ਨ ਮੰਗਦੇ ਤੁਸੀਂ ਆਣ ਕੇ ਤੇ ਰੋਟੀ ਪਾਣੀ ਖਾਓ ਸਾਡੇ ਕੋਲ ਸਾਡੇ ਕੋਲ ਰਹੋ ਠੀਕ ਹੈ ਗੱਲ ਮੁੱਕ ਗਈ ਅਸੀਂ ਮਕਾਨ ਨਹੀਂ ਜੇ ਵਿਹਲਾ ਕਰਨਾ।
ਇਹ ਪਕਾਉਣ ਲੱਗਿਆ ਨਾ ਬੋਲਿਓ ਮੈਂ ਵੇਲੇ ਇੱਕ ਵੇਲੇ ਰੋਟੀ ਖਾਣੀ ਜੇ ਮੈਂ ਸ਼ੂਗਰ ਦੀ ਪੇਸ਼ੈਂਟ ਜੇ ਮੈਂ ਜਦੋਂ ਭੁੱਖ ਲੱਗੀ ਮੈਂ ਉਦੋਂ ਰੋਟੀ ਮੰਗਣੀ ਜੇ ਪਕਾ ਕੇ ਦੇਣੀ ਪੈਣੀ ਇਹ ਨਾ ਮੰਮੀ ਅਜੇ ਤਾਂ ਟਾਈਮ ਨਹੀਂ ਹੋਇਆ ਸਵੇਰ ਦੀ ਹੁਣ ਤੇ ਨੀ ਦਿੱਤੀ ਤੈਨੂੰ ਭੁੱਖ ਲੱਗ ਵੀ ਗਈ ਐ ਨਹੀਂ ਜੇ ਮੈਂ ਸੁਣਨਾ।
ਨਹੀਂ ਮੰਗ ਨਹੀਂ ਕਹਿੰਦੇ ਤੈਨੂੰ ਉਹ ਨਹੀਂ ਕਹਿੰਦੇ ਮਾਤਾ ਤੈਨੂੰ ਜੇ ਤੇਰਾ ਫਿਰ ਵੀ ਜੀ ਨਾ ਲੱਗੇ ਆਹ ਘਰ ਤਾਂ ਹੈਗੇਗਾ ਤੂੰ ਆ ਜੀ।
ਆ ਗਏ ਨਾ ਫਿਰ ਉੱਥੇ ਹੀ।
ਮੈਂ ਤਾਂ ਜੀ ਲੱਗੇ ਦੀ ਗੱਲ ਕਰਨ ਡਿਆ ਮਾਤਾ।
ਮੁੜ ਕੋੜ ਖੋਤੀ ਮੋੜ ਥੱਲੇ ਹੀ ਆਉਂਦੀ। ਉਹ ਕਹਿੰਦਾ ਮੁੜ ਕੋੜ ਖੋਤੀ ਮੋੜ ਥੱਲੇ ਹੀ ਆਉਂਦੀ ਆ ਭਾਵੇਂ ਇਧਰੋਂ ਦੀ ਆ ਜਾ ਭਾਵੇਂ ਉਧਰੋਂ ਦੀ ਆ ਜਾ।
ਲੱਗ ਜੂਗਾ ਜੀ ਦੱਸ ਧੀਆਂ ਪੁੱਤਾਂ ਕੋ ਜੀ ਨਹੀਂ ਲੱਗਣਾ ਤੇ ਕਿਹਦੇ ਕੋ ਲੱਗਣਾ
ਤੇ ਮੰਮੀ ਜੇ ਤੁਸੀਂ ਆ ਵੀ ਜਾਏਂਗੀ ਇੱਥੇ ਵੀ ਤੇ ਉੱਥੇ ਕੀ ਫਰਕ ਪੈ ਜਾਣਾ?
ਉਹ ਮੈਂ ਤਾਂ ਕਹਿਣ ਦਿਆ
ਹੁਣ ਤੇਰਾ ਮਨ ਉਧਰ ਦਾ ਤੇ ਕਈ ਵਾਰੀ ਤੂੰ ਸ਼ੰਮੀ ਕੋ ਚਲੀ ਜਾਂਦੀ ਆ।
ਨਹੀਂ।
ਮੈਂ ਤੈਨੂੰ ਇਹ ਥੋੜੀ ਕਹਿੰਦੀ ਤੂੰ ਉਹਨੂੰ ਕਿਉਂ ਕੋ ਚੱਲੀ ਆ?
ਮੈਂ ਤਾਂ ਤਾਂ ਕਹਿਣ ਦਿਆ ਮੈਂ ਕਿਹਾ ਕਦੀ ਮਿਲਣ ਨੂੰ ਦਿਲ ਕਰ ਹੁੰਦਾ ਐਡਾ ਮਨ ਚੁੱਕਿਆ ਗਿਆ ਹੁਣ ਦੋਆ ਪੁੱਤਾਂ ਤੋਂ ਤੋਂ ਐਡਾ ਤੁਹਾਡਾ ਪਤਾ।
ਮੈਂ ਪਕਾਇਆ ਕਰੂੰ ਤੁਸੀਂ ਆ ਕੇ ਵਾਰੀ ਵਾਰੀ ਮੈਨੂੰ ਮਿਲ ਜਿਆ ਕਰਿਓ। ਮੈਂ ਆਪਣੀ ਪਕਾ ਖਾਊਂਗੀ ਨਾ ਵੇਖ ਜਿਆ ਕਰੋ ਵੀ ਕਿਸ ਤਰ੍ਹਾਂ ਕਰਦੀ
ਉਹ ਛੱਡ ਗੁੱਸਾ ਕੋਈ ਗੱਲ ਨਹੀਂ ਤੂੰ ਰਹਿ ਸਾਡੇ ਕੋਲ ਅਸੀਂ ਆਪੇ ਪਕਾ ਲਾਂਗੇ।
ਮੰਮੀ ਏਦਾਂ ਨਹੀਂ ਕਰੀਦਾ ਪਤਾ ਕੀ ਆ ਬੁਢਾਪੇ ਵੇਲੇ ਅਸੀਂ ਤੁਹਾਨੂੰ ਕੱਲਿਆਂ ਥੋੜਾ ਛੱਡਣਾ ਵਾ ਤੁਸੀਂ ਸਾਡੇ ਨਾਲ ਰਹੋ ਉਧਰ ਜਾ ਕੇ।
ਕੋਈ ਗੱਲ ਨਹੀਂ ਬੁਢਾਪਾ ਬੜੂਪਾ ਸਾਰੇ ਲੰਘ ਜਾਂਦੇ ਹੁੰਦੇ ਆ ਸਾ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਵੀ ਤੇ ਲੰਘਦਾ ਹੀ ਆ ਨਾ ਕੋਈ ਗੱਲ ਨੀ।
ਮੈਂ ਕਹਿ ਦਿੱਤਾ ਮੰਮੀ। ਮੇਰੀ ਗੱਲ ਸੁਣ ਜਦ ਜਿੱਦ ਛੱਡੋ ਮੈਂ ਕਹਿ ਦਿੱਤਾ ਮੰਮੀ ਵੀ ਨਹੀਂ ਮੰਗਦੇ ਤੁਹਾਡੇ ਤੋਂ ਅਸੀਂ ਕੁਝ ਵੀ। ਤੁਸੀਂ ਆਓ ਪਕਾ ਕੇ ਖਵਾਵਾਂਗੇ ਤੁਹਾਨੂੰ।
ਫਿਰ ਮੈਂ ਸੁਣਾਤਾ ਵੀ ਮੈਨੂੰ ਵੇਲੇ ਕੁ ਵੇਲੇ ਸਭ ਕੁਝ ਚਾਹੀਦਾ ਜੇ।
ਹਾਂ ਤੁਹਾਨੂੰ ਦੇ ਦਾਂਗੇ।
ਸਾਰੀਆਂ ਚੀਜ਼ਾਂ ਫਿਰ ਨਾ ਕੋਈ ਆਹ ਦੁੱਧ ਨਹੀਂ ਹੈਗਾ ਮਾਤਾ ਦਵਾਈ ਨਾਲ ਦੁੱਧ ਮੰਗਦੀ ਆ ਮਾਤਾ ਨੂੰ ਆਹ ਚਾਹੀਦਾ ਮਾਤਾ ਦੁੱਧ ਆਪਣਾ ਤੂੰ ਲਵਾ ਲਾ ਆਪਣੀ ਪੈਨਸ਼ਨ ਚੋਂ। ਫਲਾਣਾ ਕਰ ਲਾ ਕਰ ਲਾ ਆਪਣੀ ਪੈਨਸ਼ਨ ਚੋਂ ਇਸ ਤਰ੍ਹਾਂ ਨਾ ਕਰਿਓ।
ਤੇ ਮੈਂ ਮੁੱਲ ਦੁੱਧ ਲਵਾਇਆ ਉੱਥੇ ਕਿਤੇ।
ਮੇਰੀ ਗੱਲ ਸੁਣ ਦੁੱਧ ਤੇ ਘਰ ਦਾ ਵਾ ਇਹੋ ਤਾਂ ਗੱਲ ਵਾ।
ਡੰਗਰ ਘਰ ਦੇ ਮੈਂ ਦੁੱਧ ਵਾਧੂ ਹੈ ਇੱਥੇ।
ਆ ਇਹਨਾਂ ਦੀਆਂ ਹੀ ਮੱਝਾਂ ਭੱਜੀਆਂ ਵਾ ਸਾਡੀਆਂ ਬਥੇਰੀਆਂ ਸਾਡਾ ਬਥੇਰਾ ਦੁੱਧ ਆ ਜਿੰਨਾ ਮਰਜ਼ੀ ਪੀਓ ਜਾਣ ਕੇ ਤੁਸੀਂ ਸਾਰੀ ਫਰਿੱਜ ਭਰੀ ਆ।
ਤੂੰ ਕਰ ਲਈ ਸਲਾਹ ਮਾਤਾ ਤੂੰ ਆ ਜੀ ਸਾਡੇ ਵੱਲ।
ਸੋਚੂਗੀ ਜਾਓ।
ਉਹ ਬੈਠੋ ਰੋਟੀ ਖਾ ਕੇ ਚੱਲ ਜਿਓ
ਨਹੀਂ
ਚਲੋ ਚਾਹ ਬਣਾਉਣੀ
ਯਾਰ।
ਭਾਜੀ ਅਸੀਂ ਨਾ ਬਾਜ਼ਾਰ ਜਾਣਾ ਸੀ ਮਾੜਾ ਜਿਹਾ ਕੰਮ ਹੀ ਸਾਨੂੰ ਤੇ ਉਧਰੋਂ ਹੋਈਏ ਕੋਈ ਨਹੀਂ ਤੇ ਦੱਸ ਦਿਓ ਮੈਂ ਮੰਮੀ ਨੂੰ ਲੈ ਜਾਊਂਗਾ।
ਚੱਲ ਠੀਕ ਆ ਦੱਸ ਦਾਂਗੇ ਕੋਈ ਨਾ।
ਹਾਂ ਚਲੋ।
ਹੁਣ ਤੁਸੀਂ ਦੱਸੋ ਰੋਟੀ ਖਾਣੀ ਆ? ਹੁਣ ਤੇ ਖਾ ਲਓ ਜਿਹੜੀ ਪੱਕੀ ਆ। ਚਲਾਓ ਮੈਂ ਤੁਹਾਨੂੰ ਵੀ ਦਵਾਂ ਤੇ ਮੰਮੀ ਨੂੰ ਵੀ ਦਵਾਂ। ਆ ਜਾਓ।
ਆ ਜਾਓ ਮੰਮਾ ਟੇਬਲ ਤੇ ਬਾਹਰ ਹੀ ਆ ਜਾਓ।
ਆ ਜਾਓ।
ਰੋਟੀ ਹੁਣ ਰਹਿਣ ਦੋ ਰਾਤ ਨੂੰ ਖਾਵਾਂਗੇ ਇਕੱਠੇ। ਰੋਟੀ ਖਾਈ ਜਾਣੀ ਬਾਰ ਬਾਰ।